ਕਰੇਗੀ। ਇਸ ਕਰਕੇ ਜੇ ਤੁਸੀਂ ਇਸ ਮਤੇ ਨੂੰ ਉੱਥੇ ਭੇਜਣ ਲਈ ਸਹਿਮਤ ਹੋ ਤਾਂ ਹੱਥ ਖੜੇ ਕਰਕੇ ਇਹਦੀ ਵੀ ਪ੍ਰਵਾਨਗੀ ਦਿਓ। 6 ਮੈਂਬਰੀ ਕਮੇਟੀ ਨਾਲ 101 ਮੈਂਬਰਾਂ ਦਾ ਜਥਾ ਵੀ ਜਾਊਗਾ, ਜਿਹੜਾ ਇਹ ਮਤੇ ਦੇ ਮੋਗਾ ਮਹਾਪੰਚਾਇਤ ਦੇ ਇਸ ਵੱਡੇ ਇਕੱਠ ਦੀ ਭਾਵਨਾ ਹੈ ਜਿਹੜੀ ਉਹਨਾਂ ਦੇ ਸਾਹਮਣੇ ਰੱਖੂਗਾ। ਨਾਲੋਂ ਨਾਲ ਭਰਾਵੋ, ਦੋ ਐਲਾਨ ਨੇ। ਇੱਕ 13 ਜਨਵਰੀ ਨੂੰ ਜਿਹੜਾ ਇਹ ਖੇਤੀ ਮੰਡੀਕਰਨ ਤੇ ਕੌਮੀ ਨੀਤੀ ਤਹਿਤ ਜਿਹੜਾ ਡਰਾਫਟ ਭੇਜਿਆ, ਖਰੜਾ ਭੇਜਿਆ ਜਿਹੜਾ ਸੂਬਿਆਂ ਨੂੰ ਸਰਕਾਰ ਨੇ, ਇਹ ਖਰੜਾ ਜਿਹੜਾ ਕਿ ਸੰਘਵਾਦ ਦੀ, ਸੰਵਿਧਾਨਕ ਸੰਘਵਾਦ ਦੀ ਉਲੰਘਣਾ ਆ, ਕੇਂਦਰ ਸਰਕਾਰ ਆਪਣੇ ਤਾਕਤਾਂ ਨੂੰ ਆਪਣੇ ਹੱਥ 'ਚ ਲੈਣ ਦੀ ਕੋਸ਼ਿਸ਼ ਕਰ ਰਹੀ ਆ, ਉਸ ਦੇ ਖਿਲਾਫ, ਜਿਹਦੇ ਖਿਲਾਫ ਅੱਜ ਅਸੀਂ ਇਹ ਵੀ ਮੰਗ ਕਰਦੇ ਆ ਕਿ ਦੇਸ਼ ਦੀਆਂ ਸਾਰੀਆਂ ਸੂਬਾ ਸਰਕਾਰਾਂ ਇਸ ਦੇ ਖਿਲਾਫ ਵਿਧਾਨ ਸਭਾ 'ਚ ਮਤਾ ਪਾਸ ਕਰਨ। ਔਰ ਭਗਵੰਤ ਮਾਨ ਸਾਹਿਬ, ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ, ਸਵਾਗਤ ਕਰਦੇ ਆ ਤੁਸੀਂ ਇਹਨੂੰ ਰੱਦ ਕੀਤਾ, ਪਰ ਵਿਧਾਨ ਸਭਾ 'ਚ ਵੀ ਮਤਾ ਪਾਸ ਕਰੋ, ਇਸ ਨੂੰ ਰੱਦ ਕਰੋ। ਇਸ ਖਰੜੇ ਦੀਆਂ ਕਾਪੀਆਂ 13 ਜਨਵਰੀ ਨੂੰ ਤਹਿਸੀਲ ਹੈੱਡਕੁਆਟਰਾਂ ਤੇ ਸਮੁੱਚਾ ਸੰਯੁਕਤ ਕਿਸਾਨ ਮੋਰਚਾ ਸਾੜੇਗਾ। ਇਸ ਗੱਲ ਨੂੰ ਵੀ ਪ੍ਰਵਾਨ ਕਰਦੇ ਹੋ, ਹੱਥ ਖੜੇ ਕਰਕੇ ਪ੍ਰਵਾਨਗੀ ਦਿਓ। 26 ਜਨਵਰੀ ਨੂੰ, ਜਿਵੇਂ ਪਹਿਲਾਂ ਵੀ ਆਪਾਂ ਲਗਾਤਾਰ ਕਰਦੇ ਆ, 26 ਜਨਵਰੀ ਨੂੰ ਸੰਯੁਕਤ ਕਿਸਾਨ ਮੋਰਚਾ ਟਰੈਕਟਰ ਮਾਰਚ ਕਰਨ ਦੀ, ਟਰੈਕਟਰ ਪਰੇਡ ਕਰਨ ਦੀ ਐਲਾਨ ਕਰਦਾ ਹੈ। ਔਰ ਜੇ ਸਾਨੂੰ ਉਹਨਾਂ ਸਾਥੀਆਂ ਨੇ ਹੁੰਗਾਰਾ ਭਰਿਆ ਤਾਂ 26 ਤਰੀਕ ਦਾ ਐਲਾਨ ਸਾਂਝੇ ਰੂਪ 'ਚ ਵੀ ਕੀਤਾ ਜਾ ਸਕਦਾ ਵਾ। ਸਤਿ ਸ੍ਰੀ ਅਕਾਲ। ਜੈਕਾਰਾ ਬਈ ਜਰਾ ਕੁ ਚੰਗੀ ਤਰ੍ਹਾਂ ਲਾ ਦਿਓ, ਤੁਹਾਡੀ ਭਾਵਨਾ ਤਹਿਤ ਫੈਸਲਾ ਵਾ। ਬੋਲੇ ਸੋ ਨਿਹਾਲ। ਭਰਾਵੋ, ਇੱਕ ਹੋਰ ਗੱਲ ਕਹਿਣੀ ਆ। ਚਰਨਜੀਤ ਚੰਨੀ ਦੀ ਅਗਵਾਈ ਹੇਠਲੀ ਸੰਸਦ ਦੀ ਸਥਾਈ ਕਮੇਟੀ, ਇਹਨੇ ਐਮਐਸਪੀ ਤੇ ਕਾਨੂੰਨੀ ਗਰੰਟੀ ਬਣਾਉਣ ਦਾ ਸਿਫਾਰਿਸ਼ ਕੀਤੀ ਆ, ਪਰ ਇਹ ਅਧੂਰੀ ਸਿਫਾਰਿਸ਼ ਹੈ, ਕਿਉਂਕਿ ਉਹਦੇ ਚ ਸਵਾਮੀਨਾਥਨ ਫਾਰਮੂਲਾ C2 plus 50% ਦੀ ਸਿਫਾਰਿਸ਼ ਨਹੀਂ ਹੈ। ਸੰਯੁਕਤ ਕਿਸਾਨ ਮੋਰਚਾ ਇਸ ਅਧੂਰੀ ਸਿਫਾਰਿਸ਼ ਨੂੰ ਰੱਦ ਕਰਦਾ ਔਰ ਆਪਣੇ ਉਹਨਾਂ ਸਾਥੀਆਂ ਨੂੰ ਵੀ ਸੁਝਾਅ ਦਿੰਦਾ, ਕਿਉਂਕਿ ਡੱਲੇਵਾਲ ਸਾਹਿਬ ਜਿਸ ਪਰਿਸਥਿਤੀ 'ਚ ਬੈਠੇ ਨੇ, ਉਹਨਾਂ ਦੀ ਇੱਕ ਇੰਟਰਵਿਊ ਆਈ ਹੈ, ਉਹਨਾਂ ਨੇ ਇਸ ਡਰਾਫਟ ਜਿਹੜਾ ਸੰਸਦੀ ਕਮੇਟੀ ਦਾ ਇਹ ਮਸੌਦਾ ਹੈ, ਇਹਦੇ ਹੱਕ 'ਚ ਬੋਲੇ ਨੇ। ਅਸੀਂ ਇਸ ਟਾਈਮ ਮਤਾ ਪਾਸ ਕੀਤਾ, ਕੁਝ ਖਿਲਾਫ ਨਹੀਂ ਬੋਲਾਂਗੇ। ਸੁਝਾਅ ਹੈ ਉਹਨਾਂ ਦੋਸਤਾਂ ਨੂੰ ਕਿ ਇਸ ਗੱਲੋਂ ਚੁਕੰਨੇ ਰਹੋ, ਇਹ ਸਾਡੀ ਮੰਗ ਦੇ ਹੱਕ 'ਚ ਨਹੀਂ ਹੈ ਮਸੌਦਾ ਪੂਰੀ ਤਰ੍ਹਾਂ, ਇਹ ਅਧੂਰੀ ਸਿਫਾਰਿਸ਼ ਹੈ। ਅੱਜ ਅਸੀਂ ਇੱਥੋਂ ਇਸ ਅਧੂਰੀ ਸਿਫਾਰਿਸ਼ ਨੂੰ ਵੀ ਜਿਹੜਾ ਨਾਮਨਜ਼ੂਰ ਕਰਦੇ ਹਾਂ। ਸਤਿ ਸ੍ਰੀ ਅਕਾਲ। ਮੈਂ ਜੈਕਾਰਾ ਲਾਉਣਾ ਭਾਈ, ਜਵਾਬ ਆਵੇ। ਬੋਲੇ ਸੋ ਨਿਹਾਲ। ਨਾਰੇ ਦਾ ਵੀ ਜਵਾਬ ਗੱਜ ਵੱਜ ਕੇ ਆਵੇ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਕਿਸਾਨ ਲਹਿਰ ਦੀ ਏਕਤਾ ਜਿੰਦਾਬਾਦ! ਕਿਸਾਨ ਲਹਿਰ ਤੇ ਹਮਲਾ ਵਿੱਢਣ ਵਾਲੀ ਕੇਂਦਰ ਸਰਕਾਰ ਮੁਰਦਾਬਾਦ! ਭਰਾਵੋ, ਇੱਕ ਮੈਂ, ਕਿਉਂਕਿ ਮੈਨੂੰ ਨਾਲ ਦੀ ਨਾਲ ਹੀ ਕਿਹਾ ਸੀ, ਆਪਣੀ ਗੱਲ ਵੀ ਕਹਿ ਲਈ, ਬਾਕੀ ਗੱਲਾਂ ਮੈਂ ਕਹਿ ਲਈਆਂ, ਹੋਰ ਹੁਣ ਕੋਈ ਗੱਲ ਕਹਿਣ ਦੀ ਜ਼ਰੂਰਤ ਨਹੀਂ। ਸਿਰਫ ਇੱਕ ਸਾਡੇ ਕੁਝ ਸਾਥੀ ਸੰਘਰਸ਼ ਦੇ ਮੈਦਾਨ 'ਚ ਨੇ, ਸਰਹੰਦ ਕਨਾਲ ਤੇ ਦੋਹੇ ਚੌੜੀਆਂ ਨਹਿਰਾਂ ਜਿਹੜੀਆਂ ਫਰੀਦਕੋਟ, ਭਗਵੰਤ ਮਾਨ ਸਰਕਾਰ ਇਹਨਾਂ ਨੂੰ ਪੱਕਾ ਕਰਨ ਦਾ ਇਰਾਦਾ ਤਿਆਗ ਦੇ, ਨਹੀਂ ਤਾਂ ਇਸ ਦੇ ਖਿਲਾਫ ਸੰਘਰਸ਼ ਦਾ ਸਾਹਮਣਾ ਕਰਨ ਲਈ ਤਿਆਰ ਰਹਿ। ਇੰਨੀਆਂ ਬੇਨਤੀਆਂ ਕਰਦਾ ਹੋਇਆ ਆਪਣੀ ਥਾਂ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।